ਉਸ ਤੋਂ ਬਾਅਦ ਦੁਬਾਰਾ ਮਨ 'ਚ ਸੀਗਾ ਵੀ ਮਰਨਾ ਵਾ ਤੇ ਗੁਰੂ ਵਾਲਾ ਹੋ ਕੇ ਮਰਨਾ ਇਸ ਤੋਂ ਪਹਿਲਾਂ। ਤੋਂ ਹਾਜ਼ਰੀ ਭਰਦੇ ਰਹੇ ਆ ਬਾਬਾ ਕੁਲਵਿੰਦਰ ਸਿੰਘ ਜੀ ਕੋਲ, ਜਿਹੜੇ ਸਾਡੇ ਜਥੇਦਾਰ ਨੇ, ਬਹੁਤ ਹੀ ਸਤਿਕਾਰਯੋਗ ਨੇ ਸਾਡੇ, ਤੇ ਉਹਨਾਂ ਕੋਲ ਜਦੋਂ ਹਾਜ਼ਰੀ ਭਰਦੇ ਰਹੇ ਆ ਤੇ ਫਿਰ ਹੌਲੀ ਹੌਲੀ ਮਨ ਹੋਰ ਬਦਲਦਾ ਗਿਆ।
ਸੋ ਜਿਵੇਂ ਤੁਹਾਡਾ ਪਾਸਟ ਦੀ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਤੁਹਾਡਾ ਨਾਮ ਜੱਗੀ ਬਾਕਸਰ ਤੋਂ ਬੜਾ ਮਸ਼ਹੂਰ ਰਿਹਾ।
ਇੱਕ ਚੀਜ਼ ਦੇਖੀ ਵੀ ਜੋ ਵਰਡਸ ਨਿਹੰਗ ਸਿੰਘਾਂ ਦੇ ਵਿੱਚ ਹੈ ਨਾ, ਤੇ ਜੋ ਨਿਹੰਗ ਸਿੰਘ ਕਹਿੰਦੇ ਕਰਕੇ ਦਿਖਾਉਂਦੇ ਆ। ਤੁਸੀਂ ਅਕਸਰ
ਪਰ ਪਰ ਲੋਕ ਤਾਂ ਨਿਹੰਗ ਸਿੰਘ ਨੂੰ ਭੰਗੀ ਕਹਿੰਦੇ ਆ।
ਦੇਖੋ, ਸੋਚ ਹੈ, ਕਹਿੰਦੇ ਸੀ ਅਸੀਂ ਨਾ ਕਿਸੇ ਦੀ ਸੋਚ ਨਹੀਂ ਬਦਲ ਸਕਦੇ। ਮਤਲਬ ਦੇਖੋ, ਉਹ ਜਿਹੜਾ ਦੌਰ ਰਿਹਾ ਉਸ ਟਾਈਮ ਲੋਕ ਡਰਦੇ, ਸਤਿ ਸ਼੍ਰੀ ਅਕਾਲ ਬਾਈ ਜੀ, ਨਮਸਤੇ ਬਾਈ ਜੀ, ਹੈ ਨਾ, ਤੇ ਲੋਕ ਡਰਦੇ ਮਾਰੇ ਕਰਦੇ ਕਿ ਤੇ ਅੱਜ ਇੱਜ਼ਤ ਮਾਨ ਨਾਲ ਹੱਥ ਜੋੜ ਕੇ ਫਤਿਹ ਬੁਲਾ ਕੇ ਜਾਂਦੇ ਨੇ।
ਸੋ ਅੱਜ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ, ਸਰਦਾਰੀ ਹੋਣ ਤੋਂ ਦੂਰ ਹੈ, ਸੋਚ ਵਿਚਾਰ ਨਹੀਂ ਮਿਲਦੀ, ਕੀ ਕਹਿਣਾ ਚਾਹੋਗੇ? ਉੱਥੇ ਦੇ ਕਦੇ ਜੇ ਆਪਾਂ ਗੱਲ ਕਰੀਏ ਪਟਨਾ ਸਾਹਿਬ ਦੀ, ਤੇ ਉਸ ਕਦੇ ਸਾਨੂੰ ਇਹੋ ਜਿਹੇ ਇਹੋ ਜਿਹੇ ਇਨਸੀਡੈਂਟ ਦੇਖਣ ਤੋਂ ਸੁਣਨ ਨਹੀਂ ਮਿਲਦੇ।
ਇਹ ਦਇਆ ਭਾਵਨਾ ਦਾ ਵੀ ਹਿਰਦਾ ਦਿੱਤਾ, ਠੀਕ ਹੈ ਨਾ ਜੀ, ਉਹ ਵੀ ਆਪਣੇ ਅੰਦਰ ਰੱਖਣਾ। ਇਹ ਨਹੀਂ ਹੈਗਾ ਵੀ ਨਿਰਾ ਵੀਰ ਰਸ 'ਚ ਹੀ ਘੁੰਮੀ ਜਾਓ ਜੀ, ਇਹ ਇਹ ਕਰ ਦਾਂਗੇ, ਉਹ ਕਰ ਦਾਂਗੇ, ਨਹੀਂ, ਸਾਨੂੰ ਜ਼ਰੂਰਤ ਹੈਗੀ ਆ ਭਾਈ ਇੱਕ ਨਹੀਂ ਇਹਦੀ ਵੀ ਸਾਡੀ ਕੌਮ 'ਚ ਉਹ ਵੀ ਮਹਾਰਾਜ ਵੱਲੋਂ ਬਖਸ਼ਿਸ਼ ਦਿੱਤੀ ਹੋਈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਵਾਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ। ਮਹਾਰਾਜ ਦੇ ਬਚਨ ਸੀ ਕਿ ਹਵਾ ਹੀ ਇਹੋ ਜਿਹੀ ਚਲਾ ਦਾਂਗੇ ਜਿੱਥੇ ਜਾ ਕੇ ਉਹ ਹਵਾ ਲੱਗਦੀ ਰਹੂਗੀ, ਉਹ ਇਨਸਾਨ, ਉਹ ਮਨੁੱਖ ਸਿੰਘ ਸਜਦਾ ਰਹੇਗਾ। ਤਕਰੀਬਨ ਪਿਛਲੇ ਜੇ ਗੱਲ ਕਰੀਏ ਤਿੰਨ ਚਾਰ ਸਾਲ ਤੋਂ ਕਾਫੀ ਜ਼ਿਆਦਾ ਰੁਝਾਨ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਵਧਿਆ ਹੈ ਦਲ ਪੰਥ ਨਾਲ ਜੁੜਨ ਦਾ, ਨੀਲੇ ਬਾਣੇ ਪਾਉਣ ਦਾ, ਦਮਾਲੇ ਸਜਾਉਣ ਦਾ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਸ਼ਖਸ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ, ਕਿਉਂਕਿ ਇਹਨਾਂ ਦਾ ਨਾਮ ਪਹਿਲਾਂ ਸੀਗਾ ਜੱਗੀ ਬਾਕਸਰ। ਜੱਗੀ ਬਾਕਸਰ ਦੇ ਨਾਂ ਤੋਂ ਇਹ ਸਾਡੇ ਸੱਜਣ ਮਸ਼ਹੂਰ ਸਨ। ਜੇ ਗੱਲ ਕਰੀਏ ਪੰਜਾਬ ਯੂਨੀਵਰਸਿਟੀ ਇਲੈਕਸ਼ਨਾਂ ਦੇ ਵਿੱਚ ਪਟਿਆਲੇ ਦੀ ਲੀਡਰਸ਼ਿਪ ਦੇ ਵਿੱਚ ਵੀ ਗੱਲ ਕਰੀਏ, ਕਾਫੀ ਨਾਮ ਇਹਨਾਂ ਚਰਚਾ ਵਿੱਚ ਰਿਹਾ। ਅੱਜ ਇਹ ਸੱਜਣ, ਇਹ ਨੌਜਵਾਨ ਦਲ ਪੰਥ ਨਾਲ ਜੁੜ ਕੇ ਸਿੰਘ ਸਜ ਚੁੱਕੇ ਹਨ, ਨੀਲੇ ਬਾਣੇ ਨੀਲੇ ਦਮਾਲੇ 'ਚ ਆ ਚੁੱਕੇ ਹਨ। ਆਓ ਕੁਝ ਗੱਲਬਾਤ ਕਰਦੇ ਹਾਂ ਇਹਨਾਂ ਦੇ ਪਾਸਟ ਬਾਰੇ ਤੇ ਅੱਜ ਦਾ ਪ੍ਰੈਜ਼ੈਂਟ ਇਹਨਾਂ ਨੂੰ ਕਿਵੇਂ ਦਾ ਬਤੀਤ ਹੋ ਰਿਹਾ, ਕੀ ਮਹਿਸੂਸ ਹੋ ਰਿਹਾ, ਕੁਝ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੱਗੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਤੁਹਾਨੂੰ ਜਥੇਦਾਰ ਸਾਹਿਬ ਕਹੀਏ ਕਿ ਜੱਗੀ ਕਹੀਏ ਜੀ?
ਜੀ ਭਰਾਓ, ਤੇ ਜਥੇਦਾਰੀ ਦਾ ਉਹ ਮਾਲਕ ਦੀ ਦੇਣ ਹੈ ਜੀ, ਤੇ ਧੰਨਵਾਦ ਬਾਬਾ ਕੁਲਵਿੰਦਰ ਸਿੰਘ ਜੀ ਦਾ, ਸਾਡੇ ਜਥੇਦਾਰ ਨੇ ਜਿਹੜੇ, ਜਿਨ੍ਹਾਂ ਨੇ ਇਸ ਲਾਇਕ ਸਾਨੂੰ ਸਮਝਿਆ
ਸੋ ਜੱਗੀ ਜੀ, ਜੱਗੀ ਜੀ ਕੀ ਦੱਸਣਾ ਚਾਹੋਗੇ ਆਪਣੇ ਬਾਰੇ ਜੇ ਗੱਲ ਕਰੀਏ ਤੁਹਾਡਾ ਪਾਸਟ, ਕਿਉਂਕਿ ਜਿਵੇਂ ਅਸੀਂ ਗੱਲ ਕੀਤੀ ਹੈ ਕਿ ਮਹਾਰਾਜ ਦੀ ਹਵਾ ਜਿੱਥੇ ਲੱਗਦੀ ਜਾਂਦੀ ਹੈ, ਜੋ ਮਹਾਰਾਜ ਦੀ ਕਿਰਪਾ ਜਿਹਨਾਂ ਸੱਜਣਾ ਤੇ ਹੁੰਦੀ ਹੈ, ਜਦੋਂ ਉਹ ਗੁਰੂ ਵਾਲੇ ਬਣਦੇ ਆ, ਸੱਜਦੇ ਆ, ਤੇ ਕਿਵੇਂ ਦਾ ਮਹਿਸੂਸ ਹੁੰਦਾ?
ਜੀ। ਵਾਹ।
ਪਹਿਲਾਂ ਆਪਾਂ ਗੱਲ ਕਰਾਂਗੇ ਅੱਜ ਦਰਸ਼ਕਾਂ ਸਾਹਮਣੇ ਤੁਹਾਡੇ ਪਾਸਟ ਦੀ। ਤੁਹਾਨੂੰ ਕਿੰਨਾ ਸਮਾਂ ਹੋਇਆ ਜੀ ਅੰਮ੍ਰਿਤ ਛਕੇ ਹੋਏ?
ਅੰਮ੍ਰਿਤ ਛਕੇ ਮੈਂ ਦੋ ਹਜ਼ਾਰ ਤੇਰਾਂ ਚ ਵੀ, ਬਾਰਾਂ ਚ ਅੰਮ੍ਰਿਤ ਛਕਿਆ ਸੀਗਾ। ਤੇ ਉਸ ਤੋਂ ਬਾਅਦ ਕੁਝ ਹਾਲਾਤ ਐਵੇਂ ਦੇ ਹੋ ਗਏ ਸੀਗੇ ਕਿ ਮੈਂ ਘਰੋਂ ਬਾਹਰ ਰਿਹਾ। ਸਮਝ ਸਕਦੇ ਹੋ ਮੈਂ ਕਿਹੜੇ ਵਿਸ਼ਿਆਂ ਤੇ ਬਾਹਰ ਰਿਹਾ, ਤੇ ਉਸ ਟਾਈਮ ਮੈਨੂੰ ਥੋੜ੍ਹਾ ਜਿਹਾ ਕਤਲ ਕੇਸ ਕਰਾਉਣੇ ਪੈ ਗਏ ਸੀਗੇ। ਤੇ ਉਸ ਤੋਂ ਬਾਅਦ ਦੁਬਾਰਾ ਮਨ 'ਚ ਸੀਗਾ ਵੀ ਮਰਨਾ ਵਾ ਤੇ ਗੁਰੂ ਵਾਲਾ ਹੋ ਕੇ ਮਰਨਾ, ਇਸ ਤੋਂ ਪਹਿਲਾਂ ਨਹੀਂ। ਤੋ ਬਹੁਤ ਸਮਾਂ ਲੰਘ ਗਿਆ ਇੱਦਾਂ ਹੀ, ਤੇ ਹੁਣ ਜਾ ਕੇ ਫਿਰ ਮਹਾਰਾਜ ਦੀ ਕਿਰਪਾ ਹੋਈ। ਕੁਛ ਇੰਸੀਡੈਂਟ ਮੇਰੇ ਨਾਲ ਇੱਦਾਂ ਹੋਇਆ, ਪੈਦਲ ਯਾਤਰਾ ਕਰੀ ਦੀ ਹੁੰਦੀ ਆ ਹਰ ਸਾਲ। ਹਰ ਸਾਲ ਜਦੋਂ ਅਸੀਂ ਪੈਦਲ ਯਾਤਰਾ ਕਰਦੇ ਹਾਂ ਤਾਂ ਮੈਨੂੰ ਨਾ, ਅਸੀਂ ਪੈਦਲ ਯਾਤਰਾ ਕਰਦੇ ਹਾਂ ਪੱਚੀ ਤਰੀਕ ਨੂੰ, ਪੱਚੀ ਦਸੰਬਰ, ਬਹਾਦਰਗੜ੍ਹ ਤੋਂ ਲੈ ਕੇ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਤੱਕ। ਜਦੋਂ ਅਸੀਂ ਪੈਦਲ ਯਾਤਰਾ ਕਰਕੇ ਪਹਿਲੀ ਵਾਰੀ ਉੱਥੇ ਪਹੁੰਚੇ ਨਾ ਮਹਾਰਾਜ ਦੇ ਦਰਸ਼ਨਾਂ ਨੂੰ, ਚਲੋ ਇੱਕ ਥੱਕ ਇੰਨਾ ਗਏ ਸੀਗੇ ਤੇ ਦਿਮਾਗ ਵੀ ਨਹੀਂ ਸਾਡਾ ਕੰਮ ਕਰ ਰਿਹਾ ਸੀਗਾ, ਦਿਮਾਗ ਵੀ ਥੱਕ ਗਿਆ। ਤੇ ਉੱਥੇ ਸਾਨੂੰ ਦੋ ਬਜ਼ੁਰਗ ਮਿਲੇ, ਹਸਬੈਂਡ ਵਾਈਫ। ਮੈਂ ਨਾ ਉਹਨਾਂ ਨੂੰ ਜਿਹੜਾ ਮੇਰੇ ਹੱਥ ਦੇ ਵਿੱਚ ਸਹਾਰਾ ਫੜਿਆ ਸੀਗਾ, ਸੋਟੀ ਫੜੀ ਸੀਗੀ, ਮੈਂ ਕਿਹਾ ਮਾਤਾ ਆਹ ਲੈ ਲਓ ਤੁਸੀਂ, ਠੀਕ ਰਹੋਗੇ। ਉਹਨਾਂ ਦੇ ਬਜ਼ੁਰਗ ਜਿਹੜੇ ਜੈਂਟ ਸੀਗੇ, ਉਹ ਬਾਪੂ ਜੀ ਮੈਨੂੰ ਬੋਲੇ, ਕਹਿੰਦੇ ਪੁੱਤ ਜਦੋਂ ਯਾਤਰਾ ਯਾਤਰਾ ਤੇ ਆਏ ਹੋ ਨਾ, ਤਾਂ ਜਦੋਂ ਯਾਤਰਾ ਤੇ ਆਈਦਾ ਨਾ ਕੋਈ ਆਪਣਾ ਐਬ ਛੱਡ ਕੇ ਜਾਈਦਾ, ਮਤਲਬ ਕੋਈ ਕੁਰਹਿਤ ਦਾੜਾ ਰੱਖ ਕਹਿੰਦੇ। ਮੇਰੇ ਪਰਨਾ ਵੱਜਿਆ ਹੈਗਾ। ਮੈਂ ਕਿਹਾ ਮਾਲਕੋ ਮੇਰੇ ਤਾਂ ਕੇਸ ਵੀ ਕਤਲ ਹੋਏ ਹੋਏ ਨੇ। ਬੜੀ ਮਨ ਨੂੰ ਨਾ ਸੱਟ ਵੱਜੀ ਉਸ ਟਾਈਮ। ਤੋਂ ਉਸ ਟਾਈਮ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਮੈਂ ਕੇਸ ਦਾੜਾ ਰੱਖਣਾ ਸ਼ੁਰੂ ਕਰਦਾ।
ਇਹ ਗੱਲ ਤੁਸੀਂ ਕਿਹੜੇ ਸੰਨ ਦੀ ਕਰ ਰਹੇ ਹੋ?
ਇਹ ਦੋ ਹਜ਼ਾਰ ਇੱਕੀ ਦੀ। ਉਸ ਤੋਂ ਬਾਅਦ ਹੋਇਆ ਜੀ ਹੌਲੀ ਹੌਲੀ ਕੇਸ ਰੱਖਣੇ ਸ਼ੁਰੂ ਕਰਤੇ। ਫਿਰ ਉਹ ਦਿਨ ਸੀਗਾ ਤੇ ਉਸ ਤੋਂ ਬਾਅਦ ਜੀ ਇੱਥੇ ਆਪਣਾ ਮੋਰਚਾ ਲੱਗ ਗਿਆ ਮੋਹਾਲੀ ਜਨਵਰੀ ਦੇ ਵਿੱਚ, ਹੈ ਨਾ।
ਮੋਹਾਲੀ,
ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਲੱਗਿਆ ਸੀਗਾ,
ਸੱਤ ਜਨਵਰੀ, ਸੱਤ ਜਨਵਰੀ ਦੋ ਹਜ਼ਾਰ।
ਇੱਕੀ 'ਚ ਗਏ ਸੀਗੇ ਤੇ ਬਾਈ 'ਚ ਮੋਰਚਾ ਲੱਗ ਗਿਆ। ਤੇ ਮੋਰਚੇ ਦੇ ਦਰਮਿਆਨ ਉੱਥੇ ਫਿਰ ਹਾਜ਼ਰੀ ਭਰਦੇ ਰਹੇ ਆ ਬਾਬਾ ਕੁਲਵਿੰਦਰ ਸਿੰਘ ਜੀ ਕੋਲ, ਜਿਹੜੇ ਸਾਡੇ ਜਥੇਦਾਰ ਨੇ, ਬਹੁਤ ਹੀ ਸਤਿਕਾਰਯੋਗ ਨੇ ਸਾਡੇ। ਤੇ ਉਹਨਾਂ ਕੋਲ ਜਦੋਂ ਹਾਜ਼ਰੀ ਭਰਦੇ ਰਹੇ ਆ ਤੇ ਫਿਰ ਹੌਲੀ ਹੌਲੀ ਮਨ ਹੋਰ ਬਦਲਦਾ ਗਿਆ
ਸੋ ਜਿਵੇਂ ਤੁਹਾਡਾ ਪਾਸਟ ਦੀ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਤੁਹਾਡਾ ਨਾਮ ਜੱਗੀ ਬਾਕਸਰ ਤੋਂ ਬੜਾ ਮਸ਼ਹੂਰ ਰਿਹਾ, ਤੁਸੀਂ ਬਾਕਸਿੰਗ ਕੀਤੀ ਹੈ, ਇਲੈਕਸ਼ਨਾਂ ਦੇ ਵਿੱਚ ਵੀ ਆਪਣਾ ਤੁਸੀਂ ਜੌਹਰ ਕਹਿ ਲਓ ਜਾਂ ਲੀਡਰਸ਼ਿਪ ਕੁਆਲਿਟੀਜ਼ ਤੁਹਾਡੇ 'ਚ ਹੈਗੀਆਂ, ਸ਼ੁਰੂ ਤੋਂ ਦੇਖਿਆ ਜੋ, ਉਹਦੇ ਬਾਰੇ ਕੁਝ ਸਾਨੂੰ ਦੱਸੋ ਕਿਵੇਂ ਦਾ ਤੁਹਾਡਾ ਪਾਸਟ ਰਿਹਾ ਹੈ।
ਜੀ। ਪਾਸਟ ਜੇ ਆਪਾਂ ਉਸ ਦੌਰ ਦੀ ਗੱਲ ਕਰੀਏ ਤਾਂ ਸੈਫੀ ਸਾਡੀ ਪਾਰਟੀ ਆ, ਸਟੂਡੈਂਟ ਜਥੇਬੰਦੀ, ਤੇ ਉਹਦੇ ਜਿਹੜੇ ਸਰਪ੍ਰਸਤ ਨੇ ਉਹ ਇੱਕ ਬਹੁਤ ਹੀ ਗਿਆਨ ਵਾਲੇ ਸੂਝਵਾਨ ਇਨਸਾਨ ਨੇ, ਪੁਸ਼ਪਿੰਦਰ ਸਿੰਘ ਜੀ ਤਾਊ। ਉਹਨਾਂ ਨੂੰ ਵੀ ਬਹੁਤ ਗਿਆਨ ਆ ਬਾਣੀ ਦਾ ਤੇ ਦਸਮ ਗ੍ਰੰਥ ਜੀ ਦਾ। ਤੇ ਪ੍ਰਧਾਨ ਨੇ ਲਾਡੀ ਭਾੜੀਪੁਰ ਤੇ ਭਰਾ ਸਾਡੇ ਹਰਿੰਦਰ ਸਿੰਘ ਹਿੰਦਾ ਫਿਰ ਜੀ। ਸੋ ਇਹਨਾਂ ਦੀ ਜਿਹੜੀ ਕੰਪਨੀ ਸੀਗੀ ਸਾਡੀ ਇਕੱਠੀ, ਤਾਂ ਇਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਸ ਟਾਈਮ।
ਤੇ ਉਸ ਦਰਮਿਆਨ ਜਿਹੜਾ ਮੇਰਾ ਨਾਮ ਜੱਗੀ ਬਾਕਸਰ ਸੀਗਾ ਤੇ ਕਾਲਜ ਸਕੂਲ ਟਾਈਮ ਇਹ ਮੇਰੇ ਭਰਾ, ਵੱਡਾ ਭਰਾ ਹੀ ਆਪਣਾ ਹਿੰਦਾ ਵੀਰਾ, ਇਹ ਉਹਨਾਂ ਨੇ ਰੱਖਿਆ ਸੀਗਾ ਮੇਰਾ ਨਾਮ ਪਿੱਛੇ। ਉਹ ਫਿਰ ਕਾਲਜਾਂ ਸਕੂਲਾਂ ਦੇ ਵਿੱਚ ਉਹ ਨਾਮ ਸ਼ੁਰੂ ਹੋ ਗਿਆ ਵੀ ਜੱਗੀ ਬਾਕਸਰ ਦੇ ਨਾਮ ਤੋਂ ਜਾਣਦੇ ਨੇ। ਅੱਜ ਵੀ ਲੋਕ ਮੈਨੂੰ ਜੱਗੀ ਬਾਕਸਰ ਦੇ ਨਾਮ ਤੋਂ ਹੀ ਜਾਣਦੇ ਨੇ।
ਪਰ ਅੱਜ ਤੁਹਾਨੂੰ ਲੋਕ ਜੇ ਗੱਲ ਕਰੀਏ ਦੇਖਦੇ ਹੋਣੇ ਇਸ ਰੂਪ ਦੇ ਵਿੱਚ ਜਿਹੜੇ ਤੁਹਾਡੇ ਯਾਰ ਦੋਸਤ ਪੁਰਾਣੇ, ਖੁਸ਼ੀ ਹੁੰਦੀ ਹੋਊਗੀ ਉਹਨਾਂ ਨੂੰ?
ਬਹੁਤ ਖੁਸ਼ੀ ਹੁੰਦੀ ਹੈ ਜੀ, ਮੋਟੀਵੇਟ ਹੁੰਦੇ ਨੇ। ਕਈ ਵਾਰੀ ਦਾ ਫੋਨ ਆਉਂਦਾ ਵੀ ਬਹੁਤ ਵਧੀਆ, ਸਿਰਫ ਇੰਨੀ ਗੱਲ ਹੀ ਹੁੰਦੀ ਵੀ ਬਹੁਤ ਵਧੀਆ, ਅਸੀਂ ਵੀ ਚਾਹੁੰਦੇ ਹਾਂ ਵੀ ਇਸ ਰੂਪ ਦੇ ਵਿੱਚ ਆ ਜਾਈਏ।
ਸੋ ਸੋ
ਜੋ ਮਤਲਬ ਦੇਖੋ ਉਹ ਜਿਹੜਾ ਦੌਰ ਰਿਹਾ ਉਸ ਟਾਈਮ ਲੋਕ ਡਰਦੇ, ਸਤਿ ਸ਼੍ਰੀ ਅਕਾਲ ਬਾਈ ਜੀ, ਨਮਸਤੇ ਬਾਈ ਜੀ, ਹੈ ਨਾ, ਤੇ ਲੋਕ ਡਰਦੇ ਮਾਰੇ ਕਰਦੇ ਕਿ ਤੇ ਅੱਜ ਇੱਜ਼ਤ ਮਾਨ ਨਾਲ ਹੱਥ ਜੋੜ ਕੇ ਫਤਿਹ ਬੁਲਾ ਕੇ ਜਾਂਦੇ ਨੇ।
ਸੋ ਅੱਜ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਜੱਗੀ ਬਾਕਸਰ ਜਿਹੜੇ ਸੱਜਣ ਸਾਡੇ ਸਾਹਮਣੇ ਬੈਠੇ ਆ, ਅੱਜ ਇਹ ਪਟਿਆਲੇ ਦੇ ਜਥੇਦਾਰ ਕਹਾਉਂਦੇ ਆ, ਕਿਉਂਕਿ ਬੰਦੀ ਸਿੰਘ ਮੋਰਚਾ ਜਿਹੜਾ ਮੋਹਾਲੀ ਸੱਤ ਜਨਵਰੀ ਤੋਂ ਚੱਲ ਰਿਹਾ ਹੈ। ਮੈਂ ਦੱਸਣਾ ਚਾਹੂੰਗਾ ਆਪਣੇ ਦਰਸ਼ਕਾਂ ਨੂੰ, ਉੱਥੇ ਤਕਰੀਬਨ ਤਿੰਨ ਜਥੇਬੰਦੀਆਂ ਬੈਠੀਆਂ, ਨਿਹੰਗ ਸਿੰਘ ਜਥੇਬੰਦੀਆਂ। ਜੇ ਮੈਂ ਗੱਲ ਕਰਾਂ ਬਾਬਾ ਕੁਲਵਿੰਦਰ ਸਿੰਘ ਜੀ ਦੀ, ਉਹਨਾਂ ਵੱਲੋਂ ਭਾਈ ਸਾਹਿਬ ਨੂੰ ਜਥੇਦਾਰ ਥਾਪਿਆ ਪਿਛਲੇ ਕੁਝ ਦਿਨਾਂ ਦੇ ਵਿਚਕਾਰ, ਪਰ ਅੱਜ ਇਹ ਪਟਿਆਲੇ ਦੇ ਜਥੇਦਾਰ। ਦੇਖੋ ਪਾਸਟ ਇਨਸਾਨ ਦਾ ਤੇ ਅੱਜ ਪ੍ਰੈਜ਼ੈਂਟ। ਸੋ ਕਿਹੜੀ ਚੀਜ਼ ਨੇ ਤੁਹਾਨੂੰ ਪ੍ਰਭਾਵਿਤ ਕੀਤਾ? ਜੇ ਮੈਂ ਗੱਲ ਕਰਾਂ ਇੱਕ ਸਰਸਰੀ ਤੌਰ ਤੇ, ਇੱਕ ਸਿਵਲੀਅਨ ਸਿੱਖ ਜਿਹੜੇ ਆਪਾਂ ਅੰਮ੍ਰਿਤ ਛਕਦੇ ਹਾਂ, ਜਿਹੜੇ ਲੋਕ ਟਰਬਨ ਸਜਾਉਂਦੇ ਆ, ਪੱਗ ਬੰਨ੍ਹਦੇ ਆ, ਸ੍ਰੀ ਸਾਹਿਬ ਆਪਣੇ ਟਕਸਾਲੀ ਜ਼ਿਆਦਾਤਰ ਆਪਣਾ ਪ੍ਰਕਾਸ਼ ਕਰਦੇ ਸ਼ਸਤਰ, ਸੋ ਤੁਸੀਂ ਬਾਣੇ ਵਿੱਚ ਆਏ, ਖਾਸ ਕਰਕੇ ਬਾਣੇ ਨਾਲ ਕਿਉਂ ਰੁਝਾਨ ਵਧਿਆ ਤੁਹਾਡਾ?
ਹੂੰ ਹਾਂਜੀ ਹਾਂ।
ਕਿਉਂ ਦਲ ਪੰਥ ਨਾਲ ਕੀ ਐਸੀ ਖਾਸ ਤੁਹਾਨੂੰ ਚੀਜ਼ ਨੇ ਪ੍ਰਭਾਵਿਤ ਕੀਤਾ?
ਪ੍ਰਭਾਵਿਤ ਦੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਦੋਂ ਮੋਰਚਾ ਲੱਗਿਆ ਤਾਂ ਬਾਬਾ ਜੀ ਕੋਲ ਆਉਣਾ ਜਾਣਾ ਸ਼ੁਰੂ ਹੋ ਗਿਆ, ਤੇ ਉੱਥੇ ਇੱਕ ਚੀਜ਼ ਦੇਖੀ ਵੀ ਜੋ ਗੜਸ ਨਿਹੰਗ ਸਿੰਘਾਂ ਦੇ ਵਿੱਚ ਹੈ ਨਾ, ਤੇ ਜੋ ਨਿਹੰਗ ਸਿੰਘ ਕਹਿੰਦੇ ਆ ਕਰਕੇ ਦਿਖਾਉਂਦੇ ਆ। ਤੁਸੀਂ
ਪਰ ਪਰ ਲੋਕ ਤਾਂ ਨਿਹੰਗ ਸਿੰਘ ਨੂੰ ਭੰਗੀ ਕਹਿੰਦੇ ਆ।
ਦੇਖੋ ਸੋਚ ਹੈ, ਕਹਿੰਦੇ ਸੀ ਅਸੀਂ ਨਾ ਕਿਸੇ ਦੀ ਸੋਚ ਨਹੀਂ ਬਦਲ ਸਕਦੇ, ਜੋ ਜਿਹਦੇ ਦਿਮਾਗ 'ਚ ਫਿੱਟ ਹੋ ਗਿਆ ਨਾ। ਜੱਗੀ ਬਾਕਸਰ ਜਿਹਦੇ ਲਈ ਮਾੜਾ ਸੀਗਾ ਮਾੜਾ ਸੀਗਾ, ਅੱਜ ਭਾਵੇਂ ਜੱਗੀ ਬਾਕਸਰ ਤੋਂ ਜਥੇਦਾਰ ਜਗਜੀਤ ਸਿੰਘ ਤੱਕ ਦਾ ਸਫ਼ਰ ਤੈਅ ਹੋ ਚੁੱਕਿਆ, ਤੇ ਮਾੜਾ ਤਾਂ ਮੈਂ ਉਹਨਾਂ ਲਈ ਹੈਗਾ ਹੀ ਆ। ਤੇ ਇਹ ਸਾਨੂੰ ਕਲੈਰੀਫਿਕੇਸ਼ਨ ਦੇਣ ਦੀ ਲੋੜ ਹੀ ਨਹੀਂ ਕਿਸੇ ਨੂੰ, ਕਿਉਂਕਿ ਸਾਡਾ ਵਾਹਿਗੁਰੂ ਜਾਣਦਾ ਕੌਣ ਚੰਗਾ ਕੌਣ ਮਾੜਾ, ਹਨਾ।
ਫਿਰ ਅੱਜ ਤੁਹਾਨੂੰ ਬਾਬਾ ਜੀ ਵੱਲੋਂ ਕਿਹੜੀ ਕਿਹੜੀਆਂ ਗਾਈਡਲਾਈਨਸ ਜਾਂ ਕੁਝ ਡਿਊਟੀਆਂ, ਕੋਈ ਪ੍ਰਚਾਰ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਦਿੱਤੀ ਗਈ ਹੈ?
ਦੇਖੋ ਹਾਂਜੀ ਬਿਲਕੁਲ ਦਿੱਤੀਆਂ ਗਈਆਂ ਨੇ। ਸਾਡੀ ਅਸੀਂ ਪੰਜਾਬੀ ਮਾਂ ਬੋਲੀ ਸਾਂਭਣੀ, ਆਪਣੀ ਗੁਰਮੁਖੀ ਸਾਂਭਣੀ ਹੈ, ਠੀਕ ਹੈ ਜੀ। ਤੇ ਜਿੱਥੇ ਵੀ ਕਿਸੇ ਗਰੀਬ ਨਾਲ, ਕਿਸੇ ਅਹ, ਕਮਜ਼ੋਰ ਨਾਲ ਵਧੀਕੀ ਹੋ ਰਹੀ ਹੈ, ਉੱਥੇ ਅਸੀਂ ਪਹਿਲ ਦੇ ਆਧਾਰ ਤੇ ਸਾਨੂੰ ਬਹੁਤ ਕੁਝ, ਬਹੁਤ ਗੱਲਾਂ ਜਿਹੜੀਆਂ ਬਾਬਾ ਜੀ ਵੱਲੋਂ ਦੱਸੀਆਂ ਗਈਆਂ ਨੇ, ਅਸੀਂ ਨਿਭਾ ਵੀ ਰਹੇ ਹਾਂ ਆਪਣੀ ਡਿਊਟੀ।
ਜਗਜੀਤ ਜੀ, ਲੋਕਾਂ ਦਾ ਇੱਕ ਜਿਹੜਾ ਉਹੀ ਮੈਂ ਤੁਹਾਨੂੰ ਗੱਲ ਕੀਤੀ, ਲੋਕਾਂ ਦਾ ਨਜ਼ਰੀਆ ਜਿਹੜਾ ਦੇਖਣ ਦਾ ਨਿਹੰਗ ਸਿੰਘਾਂ ਦੇ ਪ੍ਰਤੀ, ਜਦੋਂ ਕੋਈ ਸੱਜਣ ਦਮਾਲਾ ਸਜਾ ਲੈਂਦਾ, ਬਾਣਾ ਪਾ ਲੈਂਦਾ, ਉਹਦਾ ਨਜ਼ਰੀਆ ਦੇਖਣ ਦਾ ਬਹੁਤ ਅਲੱਗ ਹੈ, ਪਰ ਉਹਨਾਂ ਦੇ ਨਜ਼ਰੀਏ ਨੂੰ ਕਿਵੇਂ ਬਦਲਿਆ ਜਾ ਸਕਦਾ? ਤੁਹਾਡਾ ਕੀ ਵਿਚਾਰ ਹੈ ਇਸ ਬਾਰੇ?
ਨਹੀਂ ਬਦਲ ਸਕਦੇ ਆਪਾਂ ਕਿਸੇ ਨੂੰ, ਮੇਰੇ ਵਿਚਾਰ ਤਾਂ ਜਿਹੜੇ ਪਰਸਨਲ ਤੌਰ ਤੇ ਤੁਸੀਂ ਕਿਸੇ ਨੂੰ ਨਹੀਂ ਬਦਲ ਸਕਦੇ।
ਕਿਉਂਕਿ ਪਰ ਮੈਂ ਜਿਹੜੀ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਦਮਾਲਾ ਝੁਲਾਉਣਾ ਸ਼ੁਰੂ ਕੀਤਾ ਤੇ ਉਸ ਦਿਨ ਤੋਂ ਬਾਅਦ ਜੋ ਮੈਨੂੰ ਇੱਜ਼ਤ ਸਤਿਕਾਰ ਮਿਲਿਆ, ਮੈਂ ਨਹੀਂ ਮੰਨਦਾ ਵੀ ਕੋਈ ਨਿਹੰਗ ਸਿੰਘਾਂ ਨੂੰ ਕਹਿੰਦਾ ਹੋਊਗਾ ਵੀ ਹਾਂ ਨਿਹੰਗ ਸਿੰਘ ਭੰਗੀ ਨੇ, ਏਦਾਂ ਦੇ ਨੇ, ਉੱਦਾਂ ਦੇ ਨੇ। ਮੈਨੂੰ ਤਾਂ ਸਤਿਕਾਰ ਮਿਲਿਆ, ਤੇ ਸਤਿਕਾਰ ਮੈਨੂੰ ਨਹੀਂ ਮਿਲਿਆ, ਬਾਣੇ ਨੂੰ ਮਿਲਿਆ। ਮਹਾਰਾਜ ਵੱਲੋਂ ਸਤਿਕਾਰ ਦੇਖੋ ਮਹਾਰਾਜ ਨੇ ਬਖਸ਼ਣਾ। ਤੇ ਕਈ ਨਿਹੰਗ ਸਿੰਘ ਏਦਾਂ ਦੇ ਵੀ ਨੇ ਜਿਨ੍ਹਾਂ ਨੇ ਬਾਣੇ ਨੂੰ ਦਾਗ ਲਾਇਆ ਹੋਇਆ। ਮੈਂ ਇਸ ਚੀਜ਼ ਤੋਂ ਕਿਸੇ ਨੂੰ ਗੁਰੇਜ਼ ਨਹੀਂ ਕਰੂੰਗਾ ਕਹਿਣ ਤੋਂ ਕਿ ਸਾਡੇ ਹੀ ਨਿਹੰਗ ਸਿੰਘ ਨੇ ਜਿਹੜੇ ਬਾਣੇ ਨੂੰ ਦਾਗ ਲਾਇਆ, ਤੇ ਬਾਬਾ ਕੁਲਵਿੰਦਰ ਸਿੰਘ ਜੀ ਨੇ ਜਿਹੜੇ ਸਾਡੇ ਜਥੇਦਾਰ ਜੀ ਨੇ ਨਾ, ਉਹਨਾਂ ਨੇ ਕਈਆਂ ਦਾ ਫੈਂਟਾ ਵੀ ਲਾਇਆ।
ਮੈਂ ਸ਼ਾਇਦ ਗਲਤ ਨਾ ਹੋਵਾਂ, ਇਹੀ ਬਾਬਾ ਜੀ ਨੇ ਪਿਛਲੇ ਦਿਨਾਂ ਸਟੇਜ ਤੇ ਬੜੇ ਬੇਧੜਕ ਬਿਆਨ ਦਿੱਤੇ ਆ ਕਿ ਜਿਹੜਾ ਦੋ ਬਾਟਿਆਂ ਦਾ ਜਿਹੜਾ ਇਸ਼ੂ ਚੱਲਦਾ ਕਿ ਬਾਟੇ ਮਹਾਰਾਜ ਨੇ ਜਦੋਂ ਅੰਮ੍ਰਿਤ ਖੰਡੇ ਬਾਟੇ ਦੀ ਪਹੁਲ ਛਕਾਈ ਹੈ ਸਿੰਘਾਂ ਨੂੰ ਪੰਜ ਪਿਆਰਿਆਂ ਨੂੰ, ਤਾਂ ਉਹ ਬਰਾਬਰਤਾ ਦਿੱਤੀ ਹੈ ਕਿ ਹਾਂ ਇੱਥੇ ਕੋਈ ਊਚ ਨਹੀਂ, ਕੋਈ ਕੋਈ ਨੀਚ ਨਹੀਂ, ਸੋ ਹਰ ਜਾਤ ਦਾ ਬੰਦਾ ਬਰਾਬਰ ਹੋਊਗਾ।
ਬਿਲਕੁਲ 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 ਦਿੱਤੇ ਨੇ।
ਹਾਲਾਂਕਿ ਜਾਤ ਪਾਤ ਹੀ ਖਤਮ ਕੀਤਾ ਮਹਾਰਾਜ ਨੇ, ਪਰ ਤੁਹਾਡੇ ਬਾਬਾ ਜੀ ਨੇ ਬਹੁਤ ਜ਼ਿਆਦਾ ਬੇਧੜਕ ਹੋ ਕੇ ਸਟੇਜ ਤੋਂ ਇਹ ਗੱਲ।
ਨਹੀਂ, ਸਾਡੇ ਬਾਬਾ ਜੀ ਨਹੀਂ, ਉਹ ਸਾਡੇ ਸਾਰਿਆਂ ਦੇ ਜਥੇਦਾਰ ਨੇ।
ਹਾਂਜੀ।
ਉਹ ਸਾਡੇ ਬਾਬਾ ਜੀ ਨਹੀਂ, ਸਾਡੇ ਤਾਂ ਜਥੇਦਾਰ ਹੈ ਹੀ ਨੇ, ਪਰ ਜਿਨ੍ਹਾਂ ਤੱਕ ਉਹਨਾਂ ਦੀ ਗੱਲ ਪਹੁੰਚ ਰਹੀ ਹੈ, ਜਿਹੜੇ ਉਹਨਾਂ ਦੇ ਗੱਲ ਤੋਂ ਸਹਿਮਤ ਨੇ, ਉਹ ਸਾਰਿਆਂ ਦੇ ਦਿਲਾਂ 'ਚ ਇੱਕ ਵਾਰੀ ਘਾਣ ਤਾਂ ਕਰੀ ਨਹੀਂ ਵੀ ਬਾਬਾ ਜੀ ਸਹੀ ਕਹਿ ਰਹੇ ਨੇ।
ਹਾਲਾਂਕਿ ਕਾਫੀ ਦਰਸ਼ਕਾਂ ਨੇ ਉਹਨਾਂ ਦੀ ਗੱਲਾਂ ਨੂੰ ਕਾਫੀ ਰੁਝਾਨ ਦਿੱਤਾ, ਬਹੁਤ ਜ਼ਿਆਦਾ ਸ਼ਲਾਘਾ ਕੀਤੀ ਹੈ।
ਸਾਰੇ ਹੀ ਕਰ ਰਹੇ ਨੇ ਜੀ, ਬਹੁਤ ਸਾਰੇ ਨਹੀਂ, ਮੈਂ ਜਿੰਨੇ ਵੀ ਕਮੈਂਟ ਪੜ੍ਹੇ ਨੇ ਸਾਰੇ ਉਹਨਾਂ ਦੇ ਹੱਕ 'ਚ ਨੇ। ਨੀ ਧੜਕ ਹੋ ਕੇ ਕਿਸੇ ਦਾ ਕਹਿਣਾ ਵੀ ਇੱਥੇ ਦੋ ਬਾਟਿਆਂ ਦਾ ਖੰਡਨ ਕੀਤਾ ਜਾਣਾ ਚਾਹੀਦਾ। ਅੱਜ ਦੇ ਟਾਈਮ ਤੁਸੀਂ ਦੇਖਿਆ ਹੋਊਗਾ ਜਥੇਦਾਰ ਤਾਂ ਬਹੁਤ ਨੇ ਜਿਹੜੇ ਆਪਣਾ ਨੂੰ ਕੌਮੀ ਜਰਨੈਲ ਕਹਾਉਂਦੇ ਨੇ, ਪਰ ਜੋ ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਜਥੇਦਾਰ ਸਾਹਿਬ ਕਹਿ ਗਏ, ਉਹ ਨਹੀਂ ਗੱਲ ਚੱਕੀ ਕਿਸੇ ਨੇ।
ਹੂੰ ਅੱਜ ਤੁਸੀਂ ਦੇਖੋ
ਤੇ ਜਿਹੜੇ ਮੈਂ ਗੱਲ ਕਰਦਾ ਸੀਗਾ ਇਹੀ ਦੋ ਖੰਡਿਆਂ ਦੇ ਬਾਟਿਆਂ ਦੀ, ਸਾਡੀ ਸੈਫੀ ਪਾਰਟੀ ਹੈ ਜਿਹੜੀ Secular Youth Federation of India, ਇਹਨਾਂ ਦੇ ਜਿਹੜੇ ਸਰਪ੍ਰਸਤ ਨੇ ਪੁਸ਼ਪਿੰਦਰ ਸਿੰਘ ਜੀ ਤਾਊ, ਇਹ ਮੁੱਦਾ ਉਹਨਾਂ ਨੇ ਵੀ ਚੱਕਿਆ ਹੋਇਆ, ਇਹ ਉਹਨਾਂ ਨੇ ਵੀ ਚੱਕਿਆ ਸੀ।
ਉਹ ਵੀ ਅੰਮ੍ਰਿਤਧਾਰੀ ਹੈ।
ਹਾਂਜੀ ਬਿਲਕੁਲ, ਉਹ ਵੀ ਸਿੰਘ ਨੇ ਤੇ ਬਹੁਤ ਚੜ੍ਹਦੀ ਕਲਾ ਵਾਲੇ। ਮੈਂ ਪਹਿਲਾਂ ਦੱਸ ਕੇ ਹਟਿਆ ਵੀ ਬਹੁਤ ਚੜ੍ਹਦੀ ਕਲਾ ਵਾਲੇ ਨੇ ਤੇ ਉਹਨਾਂ ਤੋਂ ਹੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਸੋ ਤੁਸੀਂ ਦੇਖ ਸਕਦੇ ਹੋ ਅੱਜ ਜਗਜੀਤ ਜੀ ਤਿਆਰ ਬਰ ਤਿਆਰ ਨਾਲ ਸ਼ਸਤਰਧਾਰੀ ਫੌਜ। ਮਹਾਰਾਜ ਦਾ ਹੁਕਮ ਹੈ ਦਸਮ ਦੀ ਬਾਣੀ ਵਿੱਚ, ਜਬ ਵੀ ਮੇਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ।
ਸ਼ਸਤਰ ਸਜਾਓ।
ਅੱਜ ਸ਼ਸਤਰ ਤਨ ਤੇ ਸਜੇ ਕਿੰਨੇ ਸ਼ੋਭਦੇ ਆ ਇਸ ਸਿੰਘ ਦੇ। ਸੋ ਮੇਰਾ ਸਵਾਲ, ਘਰ ਦੇ ਕਿਵੇਂ ਮਹਿਸੂਸ ਕਰਦੇ ਆ? ਘਰ ਦੇ ਤੁਹਾਡੇ ਬੱਚੇ ਹੋਣੇ, ਬੇਟੀਆਂ ਹੋਣ ਚਾਹੇ ਬੇਟੀਆਂ ਤੁਹਾਡੀਆਂ ਧੀਆਂ ਹੈਗੀਆਂ, ਤੁਹਾਡੇ ਵਾਈਫ ਸਪੋਰਟ ਕਰ ਰਹੇ ਤੁਹਾਨੂੰ?
ਹਾਂਜੀ, ਮੇਰੀ ਬੇਟੀਆਂ ਨੇ ਜੀ ਮੇਰੇ, ਬਿਲਕੁਲ ਸਪੋਰਟ ਕਰਦੇ ਨੇ ਜੀ। ਅੱਛਾ, ਉਹ ਖੁਦ ਕਹਿੰਦੇ ਵੀ ਮੇਰੇ ਬੇਟੀਆਂ ਦਾ ਹੀ ਕਹਿੰਦੇ ਪਾਪਾ ਤੁਸੀਂ ਏਦਾਂ ਬਣ ਕੇ ਰਿਹਾ ਕਰੋ।
ਮੇਰੀ ਛੋਟੀ ਬੇਟੀ ਹੈ, ਬਹੁਤ ਛੋਟੀ ਹੈ, ਉਹ ਕਹੂਗੀ ਪਾਪਾ ਮੈਨੂੰ ਤਾਂ ਏਦਾਂ ਲੱਗਦਾ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਆ ਗਏ ਹੁੰਦੇ ਆ। ਮੈਂ ਕਿਹਾ ਨਹੀਂ, ਉਹਨਾਂ ਦੇ ਅਸੀਂ ਚਰਨ ਦੀ ਧੂੜ ਬਰਾਬਰ ਵੀ ਨਹੀਂ ਹੈਗੇ, ਉਹ ਤਾਂ ਬਹੁਤ ਉੱਚੀ ਸੁੱਚੀ। ਪਰ ਮਹਾਰਾਜ ਕਹਿੰਦੇ ਨੇ ਵੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰਗਾ। ਸੋ ਮਹਾਰਾਜ ਨੇ ਆਪਦਾ ਬਾਣਾ ਹੀ, ਆਪਦਾ ਸਰੂਪ ਹੀ ਸਾਨੂੰ ਬਖਸ਼ਿਆ ਸੀਗਾ। ਉਹ ਬੱਚੇ ਵੀ ਆਪਦੀ ਥਾਂ ਤੇ ਉਹ ਜਦੋਂ ਦੇਖਦੇ ਨੇ ਨਾ ਅਹ, ਚਾਰ ਸਾਹਿਬਜ਼ਾਦੇ ਫਿਲਮ ਦੇਖੀ ਉਹਨਾਂ ਨੇ, ਤਾਂ ਉਹ ਚੀਜ਼ ਨੂੰ ਅਹ, ਬਹੁਤ ਗੌਰ ਨਾਲ ਫਿਰ ਉਹਨਾਂ ਨੇ ਜਦੋਂ ਇਹ ਬਾਣਾ ਮੇਰੇ ਪਾਇਆ ਦੇਖਿਆ, ਉਸ ਟਾਈਮ ਉਹਨਾਂ ਦੇ ਸ਼ਬਦ ਸੀਗੇ, ਪਾਪਾ ਜੀ ਤੁਸੀਂ ਉਦਾਂ ਹੀ ਲੱਗ ਰਹੇ ਹੋ
ਹੂੰ
ਜਿਵੇਂ ਤੁਸੀਂ ਪਰਸੋਂ ਅਹ, ਉੱਥੇ ਆਏ ਸੀਗੇ, ਆਪਾਂ ਦੁੱਖਨਿਵਾਰਨ ਸਾਹਿਬ ਮਿਲੇ ਆ, ਤੇ ਤੁਸੀਂ ਵੀ ਗੱਲ ਕਹੀ ਸੀ ਨਾ ਵੀ ਅੱਜ ਏਦਾਂ ਲੱਗਦਾ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਵੀ ਦਮਾਲਾ ਮੇਰਾ ਉਵੇਂ ਦਾ ਝੁਲਾਇਆ ਹੋਇਆ ਸੀਗਾ। ਸੋ ਨਜ਼ਰੀਆ ਜੀ ਜਿਹ 'ਚ ਮਹਾਰਾਜ ਨੇ ਕਿਰਪਾ ਕਰਨੀ, ਉਹਨਾਂ ਨੇ ਕਰ ਹੀ ਦੇਣੀ ਹੈ।
ਤੋ ਮੇਰਾ ਸਵਾਲ, ਅੱਜ ਕੁਝ ਗੱਲਬਾਤ ਕਰਦੇ ਹਾਂ ਆਪਾਂ ਸਿੱਖ ਧਰਮ ਦੇ ਫਿਲਾਸਫੀ ਦੇ ਸਿਧਾਂਤ ਤੇ। ਜੇ ਗੱਲ ਕਰੀਏ ਸਿੱਖਾਂ ਦੇ ਪੰਜ ਤਖਤ ਹੈ ਜੀ, ਪੰਜ ਤਖਤ, ਤੇ ਜਿਹੜੀ ਦੁਨਿਆਵੀ ਜਿਹੜੀ ਸਿੱਖ ਪੋਪੂਲੇਸ਼ਨ ਉਹ ਪੰਜ ਤਖਤ ਮੰਨਦੀ ਹੈ। ਪੰਜ ਤਖਤਾਂ ਦੇ ਵਿੱਚ ਪੰਜਵਾਂ ਤਖਤ ਜੇ ਗੱਲ ਕਰੀਏ ਵਿੱਚ ਬਠਿੰਡੇ ਦਾ ਦਮਦਮਾ ਸਾਹਿਬ ਵੀ ਆਉਂਦਾ, ਪਰ ਦਲ ਪੰਥ ਨਹੀਂ ਮੰਨਦਾ ਉਸ ਚੀਜ਼ ਨੂੰ, ਕਿਉਂਕਿ ਆਪਾਂ ਮੰਨਦੇ ਹਾਂ ਚਾਰ ਤਖਤ ਤੇ ਪੰਜਵਾਂ ਤਖਤ ਬੁੱਢਾ ਦਲ।
ਪੰਜਵਾਂ ਤੱਕ ਤਾਂ ਬੁੱਢਾ ਦਲ, ਬੁੱਢਾ ਦਲ
ਪਰ ਜੇ ਆਪਾਂ ਉਸ ਸਿਧਾਂਤ ਤੇ ਵੀ ਚੱਲੀਏ, ਗੱਲ ਕਰੀਏ, ਦੋ ਤਖਤ ਆਪਣੇ ਆਪਣੀ ਸਟੇਟ ਤੋਂ ਬਾਹਰ ਹੈ, ਮਹਾਰਾਸ਼ਟਰ 'ਚ ਇੱਕ ਪਟਨਾ ਸਾਹਿਬ ਦੇ ਵਿੱਚ। ਜੇ ਮੈਂ ਗੱਲ ਕਰਾਂ, ਆਪਾਂ ਟੌਪਿਕ ਛੇੜਦੇ ਹਾਂ ਹਜੂਰ ਸਾਹਿਬ ਦਾ, ਹਜੂਰ ਸਾਹਿਬ ਦੀ ਜਿਹੜੀ ਸੰਗਤ ਹੈ, ਜਿਹੜੀ ਸਿੱਖ ਪੋਪੂਲੇਸ਼ਨ ਉੱਥੇ, ਲੋਕਲ ਜਿਹੜੇ ਸਿੱਖ ਆ ਉੱਥੇ ਦੇ ਜੰਮਪਲ, ਉਹ ਤਿਆਰ ਬਰ ਤਿਆਰ ਫੌਜ ਰਹਿੰਦੀ ਹੈ। ਸਾਨੂੰ ਸੁਣਨ ਚ ਵੀ ਆਉਂਦਾ ਹੈ ਕਿ ਸ਼ਸਤਰਾਂ ਨਾਲ ਪਿਆਰ, ਦਸਮ ਗ੍ਰੰਥ ਨਾਲ ਪਿਆਰ, ਸਰਲੋਹ ਗ੍ਰੰਥ ਨਾਲ ਪਿਆਰ ਉੱਥੇ।
ਚੜ੍ਹਦੀ ਕਲਾ।
ਹਾਲਾਂਕਿ ਉੱਥੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ, ਇੱਕ ਪਾਸੇ ਦਸਮ ਗ੍ਰੰਥ, ਇੱਕ ਪਾਸੇ ਸਰਲੋਹ ਗ੍ਰੰਥ, ਪੂਰਨ ਦਰਬਾਰ ਦਾ ਪ੍ਰਕਾਸ਼ ਹੈ। ਤੋ ਕੀ ਸਮਝਦੇ ਹੋ ਜਿਹੜੇ ਸਾਡੇ ਨੌਜਵਾਨਾਂ ਦੇ ਪੱਗਾਂ ਲੱਥਦੀਆਂ ਤੇ ਪੰਜਾਬ 'ਚ ਆਪਾਂ ਆਮ ਤੌਰ ਤੇ ਦੇਖਦੇ ਹਾਂ ਫੇਸਬੁੱਕ ਤੇ ਕਾਫੀ ਵੀਡੀਓਜ਼ ਵਾਇਰਲ ਹੁੰਦੀ, ਕਿਸੇ ਦਾੜੇ ਦੇ ਹੱਥ ਪੈ ਗਿਆ ਜੀ, ਫਿਰ ਰੋਂਦਾ, ਫੇਸਬੁੱਕ ਤੇ ਵੀਡੀਓ ਪਾਉਂਦਾ ਕਿ ਮੇਰਾ ਮੇਰੀ ਕੋਈ ਬਾਂਹ ਫੜੇ, ਜਾਂ ਜਿਹਦੀ ਪੱਗਾਂ ਲੱਥਦੀਆਂ। ਇਹ ਕੀ ਕਾਰਨ ਹੈ? ਅੰਮ੍ਰਿਤ ਤੋਂ ਦੂਰ ਹੈ, ਸ਼ਸਤਰਧਾਰੀ ਹੋਣ ਤੋਂ ਦੂਰ ਹੈ, ਸੋਚ ਵਿਚਾਰ ਨਹੀਂ ਮਿਲਦੀ, ਕੀ ਕਹਿਣਾ ਚਾਹੋਗੇ? ਉੱਥੇ ਦੇ ਕਦੇ ਜੇ ਆਪਾਂ ਗੱਲ ਕਰੀਏ ਪਟਨਾ ਸਾਹਿਬ ਦੀ, ਹਜ਼ੂਰ, ਕਦੇ ਸਾਨੂੰ ਇਹੋ ਜਿਹੇ ਇਹੋ ਜਿਹੇ ਇਨਸੀਡੈਂਟ ਦੇਖਣ ਤੇ ਸੁਣਨ ਨਹੀਂ ਮਿਲਦੇ।
ਇਹਦਾ ਅਹ, ਤੁਸੀਂ ਆਪਦੇ ਸਵਾਲ 'ਚ ਹੀ ਜਵਾਬ ਦੇ ਚੁੱਕੇ ਹੋ ਵੀ ਸ਼ਸਤਰਧਾਰੀ ਨਾ ਹੋਣ ਦਾ ਇਹ ਬਹੁਤ ਵੱਡਾ ਕਾਰਨ। ਦੇਖੋ ਸਾਡੇ ਜਿਹੜੇ ਇੱਥੋਂ ਵਾਲੇ ਨੇ, ਹਾਂਜੀ,
ਅੱਜ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ? ਅੱਜ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ ਤੁਸੀਂ, ਤੁਹਾਡਾ ਪੁਰਾਣਾ ਸਰੂਪ ਤੇ ਅੱਜ ਦਾ ਸਰੂਪ?
ਅਸੀਂ ਜਦੋਂ ਪੁਰਾਣੇ ਸਰੂਪ 'ਚ ਸੀ ਉਸ ਟਾਈਮ ਵੀ ਸ਼ਸਤਰਧਾਰੀ ਸੀਗੇ, ਸ਼ਸਤਰ ਸਾਡੀ ਲੋੜ ਸੀਗੀ ਉਸ ਟਾਈਮ ਵੀ, ਜਿਹੜੇ ਹਾਲਾਤਾਂ 'ਚ ਅਸੀਂ ਰਹੇ ਹਾਂ, ਸ਼ਸਤਰ ਉਦੋਂ ਵੀ ਸੀਗੇ ਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਤਾਂ ਤਿਆਰ ਬਰ ਤਿਆਰ ਆ।
ਤੇ ਜਿਹੜੀ ਆਪਾਂ ਗੱਲ ਕਰਦੇ ਵੀ ਉੱਥੋਂ ਦੇ ਸਿੰਘ, ਦੇਖੋ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ, ਦੱਖਣੀ ਸਿੰਘ ਆਪਣੇ ਬਹੁਤ ਚੜ੍ਹਦੀ ਕਲਾ ਵਾਲੇ ਨੇ। ਤੁਸੀਂ ਸ਼ਾਇਦ ਪਿੱਛੇ ਜਿਹੇ ਇੱਕ ਇੰਟਰਵਿਊ ਵੀ ਸੁਣੀਆਂ ਹੋਣਗੀਆਂ ਜਾਂ ਬੜੇ ਆਡੀਓ ਕਲਿੱਪ ਵਾਇਰਲ ਹੋਏ ਨੇ ਕਿ ਜਦੋਂ ਚੁਰਾਸੀ ਦੇ ਵਿੱਚ ਪੰਜਾਬ ਤੇ ਦਿੱਲੀ ਹਰਿਆਣੇ ਦੇ ਵਿੱਚ ਦੰਗੇ ਹੋ ਗਏ ਸੀਗੇ, ਉਸ ਟਾਈਮ ਯੂਪੀ ਵਗੈਰਾ ਬਿਹਾਰ ਵਗੈਰਾ ਜਿੱਥੇ ਜਿੱਥੇ ਸਿੰਘ ਸੀਗੇ ਸਭ ਤੇ ਅਟੈਕ ਹੋਏ ਨੇ, ਹਮਲੇ ਹੋਏ ਨੇ, ਤੇ ਹਜੂਰ ਸਾਹਿਬ ਨਹੀਂ ਹੋਏ। ਜਦ ਕਿ ਇੱਥੋਂ ਕੋਲ ਦਿੱਲੀ ਤੋਂ ਉੱਥੇ ਵੀ ਜਾਂਦੀ ਹੈ, ਉਹਨਾਂ ਦੇ ਡੀਜੀਪੀ ਨੂੰ ਲਾ ਲਓ ਜਾਂ ਜੋ ਵੀ ਉੱਥੋਂ ਦਾ ਹੈੱਡ ਸੀਗੇ ਨਾ, ਉਹਨਾਂ ਨੂੰ ਜਾਂਦੀ ਹੈ ਵੀ ਇੱਥੇ ਦੰਗੇ ਕਰਾਓ। ਤੇ ਉਹਨਾਂ ਦਾ ਉੱਥੋਂ ਦੇ ਗਵਰਨਰ ਜਾਂ ਡੀਜੀਪੀ ਦਾ ਕੀ ਜਵਾਬ ਸੀਗਾ? ਇੱਥੇ ਭੁੱਲ ਕੇ ਵੀ ਪੰਗਾ ਨਹੀਂ ਲੈਣਾ, ਇੱਥਾਂ ਸਿੰਘਾਂ ਨੇ ਸ਼ਸਤਰਾਂ ਨਾਲ ਆਪਣੇ ਕੋਠੇ ਭਰ ਰੱਖੇ ਨੇ। ਖੌਫ ਕਿਹਦਾ?
ਸ਼ਸਤਰ ਪੀਰ।
ਮਹਾਰਾਜ ਕਹਿੰਦੇ ਆ ਯਹ ਹਮਾਰੇ ਪੀਰ। ਇੱਕ ਆਪਾਂ ਪੰਜਾਬੀ 'ਚ ਨਾ ਬਹੁਤ ਮਤਲਬ ਪੁਰਾਣੀ ਕਹਾਵਤ ਹੈ ਨਾ, ਡੰਡੇ ਅੱਗੇ ਭੂਤ ਨੱਚਦਾ, ਹਨਾ, ਤੇ ਉਹ ਕਹਾਵਤ ਵੀ ਉੱਥੇ ਸੱਚੀ ਹੋਈ ਸੀਗੀ, ਡੰਡੇ ਅੱਗੇ ਭੂਤ ਨੱਚਦੇ। ਜੇ ਤੁਸੀਂ ਸ਼ਸਤਰਧਾਰੀ ਹੋ, ਕਿਸੇ ਦੀ ਮਜਾਲ ਲਈ ਦਸ ਬੰਦੇ ਤੁਹਾਨੂੰ ਹੱਥ ਲਾਉਣ ਤੋਂ ਘਬਰਾਉਂਦੇ ਨੇ। ਤੁਸੀਂ ਇੱਕ ਔਰਤ, ਆਪਾਂ ਔਰਤ ਜਾਤ ਨੂੰ ਬਹੁਤ ਨਾ ਆਪਣੇ ਤੋਂ ਸੋਚਦੇ ਆ ਵੀ ਬਹੁਤ ਥੱਲੇ ਆ, ਹਨਾ, ਇਹ ਕਮਜ਼ੋਰ ਹੈ। ਨਹੀਂ, ਤੁਸੀਂ ਉਸ ਬੱਚੇ ਦੀ ਪਰਵਰਿਸ਼, ਉਸ ਲੜਕੀ ਨੂੰ ਜਿਹਨੂੰ ਕਹਿ ਰਹੇ ਆ ਲੜਕੀਆਂ ਵਾਂਗ ਕਰੋ, ਕਦੇ ਕਮਜ਼ੋਰ ਨਹੀਂ ਰਹੂਗੀ। ਤੇ ਦਸ ਬੰਦੇ ਉਹਦੇ ਸਾਹਮਣੇ ਖੜਾ ਦਿਓ ਤੇ ਉਹ ਬੱਚੀ ਸ਼ਸਤਰਧਾਰੀ ਹੋਵੇ, ਸਿੰਘਣੀ, ਮਜਾਲ ਆ ਕਿਸੇ ਨੂੰ ਨੇੜੇ ਲੱਗਣ ਦੇ ਦੇ ਉਹ। ਮੇਰੇ ਖੁਦ ਦੀਆਂ ਤਿੰਨ ਬੇਟੀਆਂ ਨੇ, ਮੈਂ ਉਹਨਾਂ ਨੂੰ ਬੱਚਿਆਂ ਵਾਂਗੂ ਨਹੀਂ ਪਾਲਿਆ ਹੈਗਾ, ਮੈਂ ਉਹਨੂੰ ਸੋਰੀ ਕੁੜੀਆਂ ਵਾਂਗੂ ਨਹੀਂ ਪਾਲਿਆ, ਮੈਂ ਉਹਨਾਂ ਨੂੰ ਮੁੰਡਿਆਂ ਵਾਂਗੂ ਪਾਲਿਆ। ਕੋਈ ਮੇਰੇ ਜਵਾਕ ਵੱਲ, ਮੈਂ ਕਹਿੰਦਾ ਵੀ ਮੇਰੀ ਮੇਰੀਆਂ ਬੱਚੀਆਂ ਵੱਲ ਕੋਈ ਅੱਖ ਚੱਕ ਕੇ ਦੇਖ ਲੈਣਾ, ਉਹ ਬਾਂਹ ਵੱਢ ਦੇਣਗੇ।
ਵਾਹ,
ਐਸਾ ਉਹਨਾਂ 'ਚ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੂੰ ਦੱਸਿਆ ਹੋਇਆ। ਹੁਣ ਸਪੈਸ਼ਲ ਇੱਕ ਗੱਲ ਆ, ਬੇਟੀ ਮੇਰੀ ਭਲਵਾਨ ਆ, ਇੱਕ ਵੇਟ ਲਿਫਟਿੰਗ ਕਰਦੀ ਆ ਤੇ ਪਾਵਰ ਲਿਫਟਿੰਗ ਦੇ ਵਿੱਚ ਘੱਟੋ ਘੱਟ ਤਿੰਨ ਸਾਲ ਉਹ ਨੈਸ਼ਨਲ ਚੈਂਪੀਅਨ ਰਹੀ ਆ।
ਹੂੰ, ਵੈਰੀ ਗੁੱਡ,
ਸਾਢੇ ਦਸ ਸਾਲ ਦੀ ਸੀਗੀ ਜਦੋਂ ਸੱਠ ਕਿਲੋ ਦੀ, ਪੰਜਾਹ ਸੱਠ ਕਿਲੋ ਦੀ ਉਹਨੇ ਸਕੁਐਟ ਲਾਤੀ ਸੀਗੀ।
ਬਹੁਤ ਵਧੀਆ।
ਤੇ ਸਾਡੇ ਮੁੰਡੇ ਨੇ ਜਿਹੜੇ ਅੱਜ ਨਸ਼ਿਆਂ ਦੇ ਮਾਰੇ ਪੰਜਾਹ ਕਿਲੋ ਦੀ ਸਕੁਐਟ ਤਾਂ ਜਿਹਦੀ ਇਹ ਚੜ੍ਹਦੀ ਉਮਰ ਤੱਕ ਨਹੀਂ ਲਾ ਸਕਦੇ, ਤੇ ਉਹ ਸਾਢੇ ਦਸ ਸਾਲ ਦੀ ਬੱਚੀ ਉਸ ਟਾਈਮ ਪੰਜਾਹ ਸੱਠ ਕਿਲੋ ਦੀ ਸਕੁਐਟ ਲਾ ਗਈ ਸੀਗੀ, ਅੱਸੀ ਕਿਲੋ ਦੀ ਉਹਨੇ ਡੈਡ ਲਿਫਟ ਲਾਈ ਹੋਈ ਹੈ। ਤੁਸੀਂ ਮੰਨਦੇ ਹੋ ਬੱਚਾ ਕਿਤੇ ਮਾਰ ਖਾ ਜਾਊਗਾ? ਅਸੀਂ ਉਹ ਬੱਚਿਆਂ ਨੂੰ ਹੀ ਬੜੇ ਸੌਫਟ ਤਰੀਕੇ ਨਾਲ ਨਾ, ਨਹੀਂ ਨਹੀਂ ਗਿੱਗਾ ਇਹ ਉਹ ਉੱਦਾਂ ਕਰਕੇ ਪਾਲ ਲਿਆ, ਤੇ ਉਹ ਸਾਡੇ ਲਈ ਬਹੁਤ ਨੁਕਸਾਨਦਾਇਕ।
ਕੀ ਕੀ ਕਹਿਣਾ ਚਾਹੋਗੇ ਜਗਜੀਤ ਜੀ, ਜੇ ਮੈਂ ਗੱਲ ਕਰਾਂ ਸਿੱਖ ਰਾਜ ਦੀ ਗੱਲ ਕਰਾਂ, ਰਾਜ ਕਿਵੇਂ ਆਏਗਾ ਸਿੱਖ? ਕਿ ਅੰਮ੍ਰਿਤ ਛਕੋ ਸਿੰਘ ਸਜਣ ਨਾਲ ਕੀ ਜਿਹੜੇ ਲੋਕ ਮੰਗ ਕਰਦੇ ਆ ਰਾਜ ਕਿਵੇਂ ਲੈਣਾ ਚਾਹੀਦਾ ਤਾਂ ਕਿ ਆਪਣੀ ਚੜ੍ਹਦੀ ਕਲਾ ਹੋਵੇ?
ਦੇਖੋ ਜੇ ਜੇ ਚੜ੍ਹਦੀ ਕਲਾ ਦਾ ਰਾਜ ਤਾਂ ਦੇਖੋ ਰਾਜ ਸਾਡਾ ਸੀਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਉਹ ਰਾਜ ਮੰਗਦੇ ਹਾਂ ਅਸੀਂ। ਤੇ ਜਿਹੜਾ ਇਹ ਦੂਜਾ ਸੋਚੀ ਜਾਂਦੇ ਨਾ ਵੀ ਇਹਨਾਂ ਨੇ ਆਇਆ ਉਹ, ਇਹ ਨਹੀਂ, ਇਹ ਗਲਤਫਹਿਮੀ ਹੈ, ਕਿਉਂਕਿ ਸਾਨੂੰ ਸਰਕਾਰਾਂ ਲੜਾ ਦਿੰਦੀਆਂ। ਸਰਕਾਰਾਂ, ਅਸੀਂ ਹੁਣ ਮੰਨ ਲਓ ਆਪਾਂ ਇੱਥੇ ਬੈਠੇ ਹਾਂ, ਆਪਾਂ ਸਿੱਖ ਰਾਜ ਦੀ ਗੱਲ ਕਰ ਰਹੇ ਹਾਂ, ਤਾਂ ਇਸ ਚੀਜ਼ ਦੇ ਵੀ ਨੈਗੇਟਿਵ ਵਿਊਜ਼ ਜਾਣਗੇ। ਸੋਚਣ ਵਾਲੇ ਨੇ ਸੋਚਣਾ ਵੀ ਇਹ ਗੱਲ ਕਿਤੇ ਹੋਰ ਪਾਸੇ ਨੂੰ ਘੁਮਾ ਰਹੇ ਨੇ, ਹਨਾ।
ਤਾਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਸਿੱਖ ਰਾਜ ਦਾ ਮਤਲਬ ਜਿਵੇਂ ਜਗਜੀਤ ਸਿੰਘ ਗੱਲ ਕੀਤੀ ਆ, ਮਹਾਰਾਜਾ ਰਣਜੀਤ ਸਿੰਘ ਦਾ ਹਲੀਮੀ ਰਾਜ, ਜਿਹਦੇ 'ਚ ਹਰ ਧਰਮ ਦੇ ਵਰਗ ਦੇ ਬੰਦੇ ਨੂੰ ਬਰਾਬਰ ਦਾ ਹੱਕ ਸੀ, ਦਰਜਾ ਦਿੱਤਾ ਜਾਂਦਾ ਸੀਗਾ।
ਦਰਜਾ ਦਿੱਤਾ ਜਾਵੇ,
ਹਾਲਾਂਕਿ ਕਿਸੇ ਵੀ ਧੀ ਦੀ ਕਹਿੰਦੇ ਸੁਣਨ ਚ ਆਉਂਦਾ, ਜੋ ਇਤਿਹਾਸ ਦੀ ਆਪਾਂ ਗੱਲ ਕਰੀਏ, ਕਿਤੇ ਬੇਪਤੀ ਨਹੀਂ ਹੋਈ ਸੀ।
ਬੇਪੱਤੀ ਨਹੀਂ ਹੋਈ ਤੇ ਸਭ ਤੋਂ ਵੱਡੀ ਗੱਲ ਹੈ ਉਸ ਟਾਈਮ ਦੇ ਵਿੱਚ ਜਿਵੇਂ ਮੈਂ ਪਿੱਛੇ ਜੇ ਇੱਕ ਆਪਣੇ ਕਥਾਵਾਚਕ ਨੇ, ਉਹਨਾਂ ਨੇ ਕਿਹਾ, ਕਹਿੰਦੇ ਇਹ ਰਾਜ ਰਾਜ ਦੀ ਗੱਲ ਆ, ਕਹਿੰਦਾ ਉਹਨਾਂ ਦਾ ਰਾਜ ਆਇਆ ਸੀਗਾ, ਉਹਨਾਂ ਨੇ ਮੰਦਿਰ ਢਾਹ ਕੇ ਮਸਜਿਦਾਂ ਬਣਾ ਲਈਆਂ, ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਉਹ ਢਾਹ ਕੇ ਮੰਦਿਰ ਬਣਾ ਲਿਆ।
ਇੱਕ ਪੁੱਤਰ
ਇੱਕ ਸਿੱਖ ਰਾਜ, ਸਿੱਖ ਰਾਜ ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਉਹ ਰਾਜ ਸੀਗਾ ਜਿਹਦੇ 'ਚ ਇੱਕ ਵੀ ਇੱਟ ਨਾ ਮੰਦਿਰ ਦੀ ਢਾਈ ਗਈ, ਨਾ ਮੰਦਿਰ ਦੀ ਢਾਈ ਗਈ ਹੈ, ਨਾ ਮਸਜਿਦ ਦੀ, ਨਾ ਗੁਰਦੁਆਰੇ ਤਾਂ ਬੰਨੇ ਹੀ ਬੰਨੇ ਸੀ, ਠੀਕ ਹੈ ਨਾ। ਤੇ ਇੱਕ ਹੋਰ ਸਿਸਟਮ ਸੀਗਾ, ਤੇ ਅੱਜ ਵੀ ਉਹ ਸਿਸਟਮ ਲਾਗੂ ਹੋਣਾ ਚਾਹੀਦਾ, ਜਿੱਥੇ ਅੱਜ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਨੇ ਨਾ, ਮੈਂ ਆਪਦੀ ਸਿੱਖਾਂ ਦੀ ਗੱਲ ਕਰਦਾ, ਤੇ ਸਾਡੇ ਸਿੱਖ ਇੰਨੇ ਕੁ ਨਾਸ਼ੁਕਰੇ ਹੋ ਚੁੱਕੇ ਨੇ, ਇਹ ਪਤਾ ਕੀ ਸੋਚਣਗੇ, ਮੈਂ ਆਪਦੇ ਦੀ ਜਿੱਥੇ ਮੈਂ ਰਹਿੰਦਾ ਉੱਥੋਂ ਦੀ ਗੱਲ ਕਰ ਦਿੰਦਾ, ਕਮੇਟੀ ਪਿੱਛੇ ਗੁਰਦੁਆਰਾ ਸਾਹਿਬ ਅਲੱਗ ਕਰਤਾ, ਕਮੇਟੀ ਪਿੱਛੇ ਗੁਰਦੁਆਰਾ ਸਾਹਿਬ ਹੀ ਵੱਖ ਕਰਤਾ, ਕਾਹਦੀ ਸਿਰਫ ਚੌਧਰ, ਠੀਕ ਹੈ ਨਾ। ਉਹ ਗੁਰਦੁਆਰਾ ਸਾਹਿਬ ਅਲੱਗ, ਉੱਥੋਂ ਦੀ ਕਮੇਟੀ ਫੇਰ ਅਲੱਗ ਕਰ ਰਹੇ ਆ। ਅੱਛਾ, ਕਮੇਟੀ ਦੇ ਵਿੱਚ ਹੁਣ ਮੈਂ ਇਹ ਚੀਜ਼ਾਂ 'ਚ ਥੋੜਾ ਜਿਹਾ ਇਨਵੋਲਵ ਹੋਣ ਲੱਗਿਆ, ਤੇ ਹੁਣ ਮੈਨੂੰ ਪਤਾ ਲੱਗਦਾ ਵੀ ਉੱਥੋਂ ਦੀ ਜਿਹੜੀ ਪਹਿਲਾਂ ਕਮੇਟੀ ਸੀਗੀ ਉਹ ਅੰਮ੍ਰਿਤਧਾਰੀ ਨਹੀਂ ਹੈਗੇ। ਦੇਖੋ, ਅੱਛਾ ਇੱਥੋਂ ਇਹ ਇਹ ਇਕੱਲੇ ਇੱਥੋਂ ਦੀ ਮੈਂ ਗੱਲ ਨਹੀਂ ਕਰਦਾ, ਮੇਰੇ ਕੋਲ ਇੱਕ ਫੋਨ ਆਇਆ ਫਤਿਹਗੜ੍ਹ ਸਾਹਿਬ ਤੋਂ, ਤੇ ਕਹਿੰਦੇ ਇੱਥੇ ਇੱਕ ਗੁਰਦੁਆਰਾ ਸਾਹਿਬ ਹੈ ਜੀ, ਇੱਥੋਂ ਦੇ ਜਿਹੜੇ ਕਮੇਟੀ ਦੇ ਸਿੰਘ ਨੇ ਨਾ, ਉਹ ਵੀ ਅੰਮ੍ਰਿਤਧਾਰੀ ਨਹੀਂ ਹੈਗੇ, ਕੇਸਾਧਾਰੀ ਨਹੀਂ ਹੈਗੇ, ਅੰਮ੍ਰਿਤਧਾਰੀ ਤਾਂ ਦੂਰ ਦੀ ਗੱਲ ਹੈ ਜੀ,
ਬਹੁਤ ਗਲਤ।
ਠੀਕ ਹੈ ਨਾ।
ਫਿਰ ਉਹ ਸੇਵਾ ਕਿਵੇਂ ਨਿਭਾਉਣਗੇ ਜੇ ਅੰਮ੍ਰਿਤਧਾਰੀ ਨਹੀਂ ਹੋਣਗੇ?
ਜਿਹਨੂੰ ਖੁਦ ਨੂੰ ਨਹੀਂ ਪਤਾ ਵੀ ਇਹਦੀ ਸੇਵਾ ਹੋਣੀ ਕਿੱਦਾਂ, ਇਹ ਚੱਲੂ ਕਿੱਦਾਂ, ਮਰਿਆਦਾ ਕੀ ਹੈ, ਠੀਕ ਹੈ ਨਾ, ਤੇ ਉਹ ਪ੍ਰਧਾਨਗੀ ਲਈ ਸਿਰਫ ਅੱਗੇ ਹੋਏ ਪਏ ਨੇ। ਅੱਛਾ, ਹੁਣ ਸਾਡੇ ਉੱਥੇ ਰੌਲਾ ਕੀ ਚੱਲਦਾ, ਤੇ ਮੈਂ ਕਿਸੇ ਪਾਰਟੀਕੂਲਰ ਕਿਸੇ ਕਾਸਟ ਦਾ ਨਾਮ ਨਹੀਂ ਲਵਾਂਗਾ, ਸੋਰੀ, ਮਾਫੀ ਚਾਹੁੰਦਾ ਮੈਂ ਪਹਿਲਾਂ ਹੀ ਵੀ ਜੇ ਕਿਸੇ, ਪਰ ਮਾਫੀ ਵੀ ਕਿਸ ਗੱਲ ਦੀ, ਜੋ ਲੋਕ ਇਹੋ ਜਿਹੇ ਹੈਗੇ ਨੇ ਉਹਨਾਂ ਨੂੰ ਚੇਤਾਵਨੀ ਵੀ ਹੈ, ਜੇ ਕੋਈ ਏਦਾਂ ਕਰੂਗਾ ਤਾਂ ਸਾਡੇ ਵੱਲੋਂ ਬਖਸ਼ਿਆ ਨਹੀਂ ਜਾਊਗਾ ਦਲ ਪੰਥ ਵੱਲੋਂ।
ਕਹਿੰਦੇ ਜੀ ਜੇ ਸਾਨੂੰ ਇੱਥੇ ਕਮੇਟੀ ਨਹੀਂ ਬਣਾਉਣੀ ਦੋਗੇ, ਸਾਡੇ ਤਾਂ ਸਾਰੇ ਘਰ ਚੋਂ ਬੱਚੇ ਬਾਹਰ ਨੇ, ਅਸੀਂ ਇੱਕ ਹੋਰ ਗੁਰਦੁਆਰਾ ਸਾਹਿਬ ਬਣਾ ਲਾਂਗੇ। ਰੌਲਾ ਕਾਹਦਾ ਭਾਜੀ?
ਫਿਰ ਢਾਹ ਤਾਂ ਲੱਗੂਗੀ।
ਹੈਂ? ਕਾਹਦਾ ਰੌਲਾ ਕਾਹਦਾ?
ਹੂੰ ਪ੍ਰਧਾਨਗੀਆਂ ਦਾ।
ਪ੍ਰਧਾਨਗੀ ਦਾ। ਸ਼ਰਮ ਆਉਂਦੀ ਆ ਸਾਨੂੰ, ਆਉਂਦੀ ਆ, ਇਹਨਾਂ ਨੂੰ ਨਹੀਂ ਆਉਂਦੀ। ਫਿਰ ਅਸੀਂ ਇੱਕ ਸਤਨਾਮ ਸਿੰਘ ਨੂੰ ਤੁਸੀਂ ਸੁਣਦੇ ਹੋਵੋਗੇ, ਅੱਜ ਕੱਲ੍ਹ ਬੜਾ ਨਿਹੰਗ ਸਿੰਘ ਚੜ੍ਹਦੀ ਕਲਾ ਵਾਲਾ ਉਹ, ਹਨਾ, ਤੇ ਮੇਰੇ ਖਿਆਲ 'ਚ ਨਵੇਂ ਸ਼ਹਿਰ ਤੋਂ ਪਤਾ ਨਹੀਂ ਕਿੱਥੋਂ ਹੈਗਾ ਸਿੰਘ ਉਹ, ਤੇ ਜਿਹਨੇ ਕਿਹਾ ਸੀਗਾ ਵੀ ਆਹ ਮਾਸੀ ਆ ਸਾਡੀ ਜੀ ਦੁਰਗਾ, ਹਨਾ।
ਹੁਸ਼ਿਆਰ ਹੁਸ਼ਿਆਰਪੁਰ ਦਾ।
ਮੈਂ ਤਾਂ ਨਹੀਂ ਮੰਨਦਾ, ਤੁਸੀਂ ਸਹਿਮਤ ਹੋ ਕਿ ਨਹੀਂ, ਮੈਂ ਤਾਂ ਤੁਹਾਨੂੰ ਪੁੱਛਦਾ, ਪਰ ਮੈਂ ਸਹਿਮਤ ਹਾਂ ਵੀ ਹਾਂ ਠੀਕ ਹੈ, ਜੇ ਸਾਡਾ ਪਰਿਵਾਰ ਆ ਤਾਂ ਗੁਰੂ ਸਾਹਿਬ ਦੇ ਹੀ ਪਰਿਵਾਰ ਦੇ ਨੇ, ਠੀਕ ਹੈ ਨਾ, ਠੀਕ ਹੈ, ਸਾ ਉਹ ਠੀਕ ਹੈ, ਉਹ ਸੱਚ ਬੋਲਦਾ, ਠੀਕ ਹੈ ਨਾ, ਉਹ ਸੱਚ ਬੋਲਦਾ।
ਹੂੰ
ਉਹ ਕਹਿੰਦਾ ਸਾਡੇ ਗੁਰੂ ਗ੍ਰੰਥ ਸਾਹਿਬ ਛਪੀ ਜਾ ਰਹੇ ਨੇ, ਛਪੀ ਜਾ ਰਹੇ ਨੇ, ਕੋਈ ਮਰਿਆਦਾ ਅਨੁਸਾਰ ਤਾਂ ਚੀਜ਼ ਚੱਲੇ।
ਪਰ ਜੇ ਤੁਸੀਂ ਇਹ ਗੱਲ ਕੀਤੀ ਹੈ, ਮੈਂ ਇੱਕ ਗੱਲ ਤੁਹਾਡੀ ਟੋਕਣਾ ਚਾਹੂੰਗਾ। ਜਿਵੇਂ ਸਨਾਤਨ ਧਰਮ ਦੀ ਆਪਾਂ ਗੱਲ ਕਰੀਏ, ਇਹਨਾਂ ਦੇ ਜਿਹੜੇ ਪੁਰਾਣੇ ਦੀ ਗੱਲ ਕਰੀਏ, ਤੇਤੀ ਕਰੋੜ ਦੇਵੀ ਦੇਵਤੇ, ਨੌ ਕਰੋੜ ਦੇਵੀ, ਸਾਰੇ ਸ਼ਸਤਰਧਾਰੀ ਸੁਣਨ ਚ ਆਉਂਦਾ ਸਾਰੇ ਸੀਗੇ, ਸ਼ਸਤਰਾਂ ਨਾਲ ਲੈਸ ਸੀਗੇ।
ਬਿਲਕੁਲ ਸੀਗੇ, ਹਾਂ ਬਿਲਕੁਲ ਸੀ।
ਇਸੇ ਕਰਕੇ ਜੋ ਖਾਲਸੇ ਦਾ ਜਿਹੜਾ ਸਰੂਪ ਹੈ, ਇਹ ਵੀ ਸ਼ਸਤਰਧਾਰੀ ਹੈ, ਮਹਾਰਾਜ ਨੇ ਦਿੱਤਾ ਸੀ।
ਸਾਡੇ ਸਾਡੇ ਇਕੱਲੇ ਇਕੱਲੇ ਸ਼ਸਤਰ ਦਾ ਸਾਡੇ ਕੋਲ ਜਵਾਬ ਹੈਗਾ ਨਾ, ਚੱਕਰ ਕਿੱਥੋਂ ਆਇਆ, ਅਸ਼ਟਭੁਜਾ, ਚੰਡੀ, ਹਨਾ, ਤੇ ਹਰ ਇੱਕ ਸ਼ਸਤਰ ਹੈ।
ਹੂੰ ਹੂੰ ਚੰਡੀਗੜ੍ਹ।
ਚਲੋ ਇਹ ਵਿਚਾਰਾਂ ਬਹੁਤ ਵੱਡੀਆਂ ਲੰਬੀਆਂ ਚਲੇ ਜਾਣਗੀਆਂ, ਪਰ ਹੈ ਤਾਂ ਕਿਸੇ ਦਾ ਮਤਲਬ ਸਿਰ ਨਹੀਂ ਨਾ ਸਾਡੇ ਕੋਲ।
ਹੂੰ
ਜੇ ਇਹ ਤਾਂ ਇਹ ਤਾਂ ਸਾਡੇ ਨਾਲ ਕਿਸੇ ਵਿੱਚ ਤਰਕ ਨਹੀਂ ਕਰ ਸਕਦੇ, ਕਿਉਂਕਿ ਅਸੀਂ ਉਹ ਚੀਜ਼ਾਂ ਸਾਂਭੀਆਂ ਨੇ।
ਲੋਕ ਤਾਂ ਇਸ ਤੇ ਵੀ ਤਰਕ ਕਰਦੇ ਆ, ਝਟੰਗਾ ਕਰਦੇ ਆ ਜੀ, ਇਹ ਜੀਵ ਮਾਰਦੇ ਆ ਜੀ।
ਦੇਖੋ ਕੱਲ ਨੂੰ ਕਿਤੇ ਜੰਗ ਯੁੱਧ ਲੱਗ ਜੇ, ਉੱਥੇ ਤੁਹਾਨੂੰ ਖੂਨ ਦੇਖਣਾ ਪੈ ਜੇ, ਤੁਸੀਂ ਤਾਂ ਉਲਟੀਆਂ ਕਰਕੇ ਮਰ ਜਾਓਗੇ।
ਅੱਜ ਕੱਲ੍ਹ ਲੋਕੀ ਚੱਕਰ ਕਰ ਹੂੰ ਇਹ ਫੌਜ ਦਾ ਕੰਮ ਹੈ।
ਇਹ ਫੌਜ ਦਾ ਹੀ ਕੰਮ ਹੈ ਜੀ।
ਸੋ ਅਖੀਰ 'ਚ ਆਪਾਂ ਅਸੀਂ ਗੱਲ ਖਤਮ ਕਰਦੇ ਹਾਂ। ਜਗਜੀਤ ਜੀ, ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਆ, ਜਿਵੇਂ ਕਿ ਦਰਸ਼ਕਾਂ ਨੂੰ ਦੱਸਿਆ ਸੀ ਕਿ ਪਟਿਆਲੇ ਦੀ ਜਥੇਦਾਰੀ ਇਹਨਾਂ ਨੂੰ ਸੌਂਪੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ ਜਾਂ ਕਿਸੇ ਨਾਲ ਕੋਈ ਵਧੀਕੀ ਹੁੰਦੀ ਦੀ ਗੱਲ ਕਰੀਏ, ਕਿਸੇ ਦਾ ਕਿਸੇ ਨੂੰ ਕੋਈ ਸਪੋਰਟ ਚਾਹੀਦੀ ਹੈ, ਜਿਹਦਾ ਕੋਈ ਧਾਰਮਿਕ ਮਸਲਾ ਉੱਭਰਦਾ, ਤੇ ਤੁਸੀਂ ਆਪਣਾ ਇੱਕ ਕੰਟੈਕਟ ਨੰਬਰ ਬੇਸ਼ੱਕ ਆਪਣੇ ਦਰਸ਼ਕਾਂ ਨੂੰ ਵੀ ਇਸ ਵੀਡੀਓ ਦੇ ਦੌਰਾਨ ਦੱਸ ਸਕਦੇ ਹੋ, ਸੋ that ਅਗਲਾ ਬੰਦਾ ਤੁਹਾਡੇ ਨਾਲ ਜੁੜਨਾ ਚਾਹੇ।
ਜੀ ਜੀ
ਪਟਿਆਲੇ ਜ਼ਿਲ੍ਹੇ ਦਾ ਤੁਸੀਂ ਦੱਸਿਆ।
ਕਿਸੋ ਕਿਸੇ ਪਾਸੇ ਦਾ ਵੀ ਜੁੜ ਸਕਦਾ ਜੀ ਦਲ ਪੰਥ ਦੇ ਨਾਲ। ਅਸੀਂ ਬਾਬਾ ਜੀ ਨਾਲ ਵੀ ਗੱਲ ਕਰ ਲਾਂਗੇ, ਕੋਈ ਅੰਦਰੋਂ ਬਾਹਰੋਂ ਕਿਤੋਂ ਵੀ ਆਉਂਦਾ, ਅਸੀਂ ਹਰ ਇੱਕ ਬੰਦੇ ਨੂੰ ਕਹਿੰਦੇ ਆ ਵੀ ਜੇ ਇੱਥੇ ਸਾਡੀ ਲੋੜ ਹੈਗੀ ਅਸੀਂ ਪਹਿਲ ਦੇ ਆਧਾਰ ਤੇ ਖੜੇ ਆ, ਪਰ ਕੋਈ ਮਾੜੇ ਕੰਮ 'ਚ ਕਿਸੇ ਦੇ ਨਾਲ ਨਹੀਂ। ਅਸੀਂ ਕਹਿੰਦੇ ਵੀ ਜੇ ਕੋਈ ਸਾਨੂੰ ਲੈ ਵੀ ਗਿਆ ਘਰੋਂ ਆ ਕੇ ਵੀ ਹਾਂ ਇੱਥੇ ਸਾਨੂੰ, ਜੇ ਉੱਥੇ ਜਾ ਕੇ ਬੰਦੇ ਦਾ ਕਸੂਰ ਨਿਕਲਦਾ ਅਸੀਂ ਉਹਦੇ ਛਿੱਤਰ ਫੇਰਦੇ।
ਆਖਰੀ ਮੈਸੇਜ ਕੀ ਦੇਣਾ ਚਾਹੋਗੇ ਯੂਥ ਨੂੰ?
ਮੈਸੇਜ ਹਰ ਇੱਕ ਸਿੱਖ, ਹਰ ਇੱਕ ਫੌਜ ਦਾ ਜਥੇਦਾਰ ਲਾ ਲਓ ਜਾਂ ਹਰ ਇੱਕ ਫੌਜ ਇੱਕੋ ਮੈਸੇਜ ਦਿੰਦੀ ਹੈ, ਸਿੰਘ ਸਜੋ ਅੰਮ੍ਰਿਤ ਛਕੋ, ਇਹੀ ਮੈਸੇਜ ਹੈ। ਤੇ ਬਾਕੀ ਆਪਣੀ ਸੋਚ ਦੇ ਵਿੱਚੋਂ ਨਕਾਰਾਤਮਕ ਸ਼ਕਤੀ ਕੱਢ ਦਿਓ, ਜੋ ਨੈਗੇਟਿਵਸ ਨੇ ਨਾ ਵੀ। ਦੇਖੋ, ਜੇ ਤੁਸੀਂ ਸਰਦਾਰ ਹੋ, ਸਿੱਖ ਹੋ, ਤਾਂ ਸਿੱਖ ਦਾ ਸਾਥ ਦਿਓ, ਭਲਾ ਸਭ ਦਾ ਕਰੋ। ਤੁਹਾਨੂੰ ਭਲਾ ਕਰਨ ਲੱਗੇ ਜਾਤ ਪਾਤ ਨਹੀਂ ਮਹਾਰਾਜ ਨੇ ਪਰਖਣ ਨੂੰ ਕਿਹਾ। ਭਾਈ ਕਨ੍ਹਈਏ ਵਾਲਾ ਸੇਵਾ, ਜੇ ਤੁਹਾਡੇ ਅੱਗੇ ਦੁਸ਼ਮਣ ਵੀ ਹੈ ਨਾ, ਤੇ ਉਹਦੇ ਵੀ ਮੱਲਮ ਪੱਟੀ ਕੀਤੀ ਹੈ ਭਾਈ ਕਨ੍ਹਈਏ ਨੇ। ਮਹਾਰਾਜ ਕਹਿੰਦੇ ਪਾਣੀ ਲੈ ਕੇ ਜਾਣਾ, ਕਹਿੰਦੇ ਮਹਾਰਾਜ ਨੇ ਜਦੋਂ ਸ਼ਿਕਾਇਤ ਕੀਤੀ, ਕਹਿੰਦੇ ਆ ਮੱਲਮ ਪੱਟੀ ਵੀ ਲੈ ਜਾਇਆ ਕਰ, ਉਹਨਾਂ ਦੇ ਕਰਦੇ ਕਰ। ਸਾਡੇ ਮਹਾਰਾਜ ਇੰਨੇ ਕੁ ਦਇਆਵਾਨ ਸੀਗੇ ਤੇ ਅਸੀਂ ਕਿਹੜੇ ਪਾਸੇ ਨੂੰ ਤੁਰ ਪੈਂਦੇ ਆ? ਨਹੀਂ ਨਹੀਂ, ਉਹ ਤਾਂ ਇਹ ਆ ਫਲਾਣਾ ਢਿਮਕਾ।
ਬਹੁਤ ਵਧੀਆ।
ਦੇਖੋ, ਅਸੀਂ ਜੇ ਫੌਜ ਆ ਨਾ, ਤਾਂ ਸਾਡੇ 'ਚ ਮਹਾਰਾਜ ਨੇ ਦਇਆ ਭਾਵਨਾ ਦਾ ਵੀ ਹਿਰਦਾ ਦਿੱਤਾ, ਠੀਕ ਹੈ ਨਾ ਜੀ?
ਸੰਤ ਕੇ ਸਿਪਾਹੀਆਂ ਦਾ ਕਨਸੈਪਟ।
ਉਹ ਵੀ ਆਪਣੇ ਅੰਦਰ ਰੱਖਣਾ। ਇਹ ਨਹੀਂ ਹੈਗਾ ਵੀ ਨਿਰਾ ਵੀ ਰਸ 'ਚ ਹੀ ਘੁੰਮੀ ਜਾਓ ਜੀ, ਇਹ ਇਹ ਕਰ ਦਾਂਗੇ, ਉਹ ਕਰ ਦਾਂਗੇ। ਨਹੀਂ, ਸਾਨੂੰ ਜ਼ਰੂਰਤ ਹੈਗੀ ਆ ਭਾਈ ਕਨ੍ਹਈਏ ਦੀ ਵੀ ਸਾਡੀ ਕੌਮ 'ਚ, ਉਹ ਵੀ ਮਹਾਰਾਜ ਵੱਲੋਂ ਬਖਸ਼ਿਸ਼ ਦਿੱਤੀ ਹੋਈ ਹੈ।
ਸੱਚ। ਸੋ ਇਹ ਸਨ ਸਾਡੇ ਜਗਜੀਤ ਸਿੰਘ ਜੀ, ਜਿਵੇਂ ਤੁਹਾਡੇ ਸਾਹਮਣੇ ਅੱਜ ਪੇਸ਼ਕਸ਼ ਕੀਤੀ ਕਿ ਇਹਨਾਂ ਦਾ ਪੁਰਾਣਾ ਪਾਸਟ, ਕੁਝ ਗੱਲਾਂ ਸਾਂਝੀਆਂ ਕੀਤੀਆਂ ਔਰ ਪ੍ਰੈਜ਼ੈਂਟ ਦੇ ਵਿੱਚ ਵੀ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਦਾ ਕਿਵੇਂ ਦਾ ਇਹਨਾਂ ਦਾ ਰਿਸਪੌਂਸ ਮਿਲ ਰਿਹਾ, ਕਿਵੇਂ ਦਾ ਸੋਸ਼ਲ ਲੈਵਲ ਤੇ ਜੇ ਗੱਲ ਕਰੀਏ, ਸਮਾਜਿਕ ਤੌਰ ਤੇ ਕਿਵੇਂ ਲੋਕਾਂ ਦਾ ਰੁਝਾਨ ਇਹਨਾਂ ਪ੍ਰਤੀ ਵਧਿਆ ਔਰ ਜੋ ਜਥੇਦਾਰੀ ਇਹਨਾਂ ਨੂੰ ਮਿਲੀ, ਉਸ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ। ਬਹੁਤ ਅੱਛੇ ਵਿਚਾਰ ਲੱਗੇ ਭਾਈ ਸਾਹਿਬ ਤੁਹਾਡੇ। ਸੋ ਆਉਣ ਵਾਲੇ ਸਮੇਂ ਜੁੜਦੇ ਰਹਾਂਗੇ ਤੁਹਾਡੇ ਨਾਲ, ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।